ਆਪਾਂ ਦੇਣ ਲੱਗੇ ਪੇਸਟੀਆਂ। ਠੀਕ ਹੈ ਜੀ।
ਓਏ ਪਿੱਛੇ ਖੜ ਜਾ, ਆਰਾਮ ਨਾਲ, ਆਰਾਮ ਨਾਲ।
ਉਹ ਛੀਲੇ, ਇਹਨਾਂ ਨੂੰ ਲਾਈਨ 'ਚ ਖੜੇ ਕਰ।
ਭਰਾ ਸਾਡਾ ਨਿਕਲਿਆ ਹੁਣ ਗੱਡੀ ਚੋਂ।
ਇਹਨਾਂ ਨੂੰ ਲਾਈਨ 'ਚ ਕਰ।
ਉਹ ਲਾਈਨ 'ਚ ਲੱਗੋ।
ਪਿੱਛੇ ਨੂੰ ਤਾਂ ਹੋਵੋ, ਪਿੱਛੇ ਨੂੰ ਹੋ ਜਾਓ, ਪਿੱਛੇ ਨੂੰ ਤਾਂ ਹੋਵੋ, ਪਿੱਛੇ ਨੂੰ ਹੋ ਜਾਓ, ਪਿੱਛੇ ਨੂੰ।
ਭੈਣ ਚੋ ਗੰਦੇ ਨਾ ਹੋਣ। ਆਈ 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 ਬਣਾ ਲਾ।
ਪਿੱਛੇ ਨੂੰ ਹੋ ਜਾਓ। ਆ ਪਿੰਡੋਂ ਬਣਾਉਂਦਾ ਹੀ ਆ।
ਇਹ ਤੇ ਵੀਡੀਓ ਬਣਾਉਣੀ। ਪਾਣੀ ਦੀ ਪੇਟੀ ਵੀ ਕੱਢ ਲੈਂਦੇ। ਪਾਣੀ ਬਾਅਦ ਚ ਦਿੰਦੇ ਆ।
ਇਹ ਨਾਲੇ ਪਾਣੀ ਫੜਾਈ ਜਾਣਾ ਨਾ ਪੇਟੀ ਨਾਲ।
ਇੱਕ ਇੱਕ ਪਾਣੀ ਦੇ ਚੱਲ ਆ ਲੈ ਹੁਣ। ਇੱਕ ਜਣਾ ਪਾਣੀ ਫੜਾਈ ਜਾਵੇ।
ਇੱਕ ਹੋਰ ਫੜਾ ਦੇ। ਉਹ ਕਹਿੰਦਾ ਲੈਣ ਬਣਾ ਲਾ, ਪਹਿਲਾਂ ਲੈਣ ਬਣਾ।
ਚੱਲ
ਸਾਰਿਆਂ ਨੂੰ ਦਵਾਂਗੇ, ਲੈਣ ਬਣਾਵਾਂਗੇ।
ਚਾਚਾ, ਇੱਕ ਰੱਖ ਉੱਪਰ।
ਇੱਧਰ ਮਿੱਟੀ ਉੜਦੀ ਯਾਰ, ਫਾਇਦਾ ਨਹੀਂ ਕੋਈ, ਮਿੱਟੀ ਉੜਦੀ।
ਕਰ ਸ਼ੁਰੂ ਨੀਸ਼ੇ ਪਾ, ਸ਼ੁਰੂ ਕਰ।
ਓਏ ਚਮਚੇ ਦੇਣ ਦੀ ਨੀ ਲੋੜ।
ਚਮਚੇ ਰਹਿਣ ਦੇ।
ਇਹਨੇ ਹੱਥਾਂ ਨਾਲ ਖਾ ਲੈਣਾ, ਚਮਚੇ ਕੀ ਕਰਨੇ ਆ?
ਆਹੋ।
2 ਮਿੰਟ ਬੰਦ ਕਰ, ਬੰਦ ਕਰ, ਬੰਦ ਕਰ।
ਕੋਈ ਨਹੀਂ, ਨਹੀਂ ਹਟਣਾ।
ਇੱਧਰ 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 ਆ ਗਏ, ਫੜਾ ਦਾਂ ਇੱਧਰ ਇੱਧਰ ਮੈਂ ਦਿੰਦਾ ਦਿੰਦੇ ਆ ਨਾ। ਸਬਰ ਕਰੋ, ਸਬਰ।
ਦੁਖੀ ਬਹੁਤ ਕਰਦੇ ਆ ਨਿਆਣੇ, ਦੇਖ ਲਓ ਜੀ ਰੱਚ ਕਿੰਨਾ ਪਾਇਆ ਆ।
ਯਾਰ ਪਾਰੀ ਕਰ ਯਾਰ।
ਚਲੋ ਫਿਰ ਰੁਕ ਜਾ, ਇਹ ਬੰਦ ਕਰ ਲੈ ਯਾਰ, ਬੰਦ ਕਰ।
ਨੀਸ਼ੇ, ਗੱਡੀ 2 ਮਿੰਟ ਬੰਦ ਕਰ ਦੇ, ਆਪੇ ਚੱਲ ਜਾਣਾ ਦੇਖੀ ਸਾਰਿਆਂ ਨੇ।
ਕਰ ਲੈਂਦੇ, ਡੱਬਾ ਖਾਲੀ ਕਰ ਲੈਂਦੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਛੀਲੇ ਭਾਜੀ, ਪਾਣੀ ਦੀ ਇੱਕ ਇੱਕ ਦੇਣਾ ਪਾਣੀ। ਚੱਲ ਸਰ, ਪਾਣੀ ਵਾਜੇ ਲਈ।
ਨੀਸ਼ਾ, ਇੱਕ ਜਣੇ ਪਲੇਟਾਂ ਖੋਲਣ ਲਾ, ਇੱਕ ਜਣਾ
ਗੁੱਡੂ ਬਸ ਸਾਈਡ।
ਪਲੇਟਾਂ ਦੋ
ਪਹਿਲਾਂ ਮਿੱਠਾ ਲਈ ਆਓ।
ਉਧਰ ਦੀ, ਉਧਰ ਦੀ।
ਆਨੂ ਭਾਜੀ, ਪਾਣੀ ਇੱਧਰ ਲੈ।
ਗੱਡੀ ਆਪਣੀ ਖੜੀ ਆ। ਕੀ ਭਰਾ ਸਾਡਾ ਲੱਗਾ।
ਇੱਧਰ ਆਵੋ ਮਾੜੇ, ਇੱਧਰ ਆਵੋ। ਚੱਲਦਾ ਦੇਖ ਲਓ, ਹੜਦੇ ਲਾਈਨ ਨਹੀਂ ਬਣਾਉਂਦੇ, ਉੱਦਾਂ ਲੱਗੇ ਹੋਆ ਸਾਰੇ ਹੀ, ਠੀਕ ਆ। ਇਹ ਵੀਰੋ ਮਾਤਾ ਜੀ ਦਾ ਜਨਮ ਦਿਨ ਸੀ, ਠੀਕ ਹੈ ਜੀ, ਸਾਡੇ ਭਰਾ ਦੀ ਦਾ, ਜੋ ਕਿ ਇਸ ਦੁਨੀਆ ਤੇ ਹੈ ਨਹੀਂ, ਠੀਕ ਹੈ ਜੀ। ਉਹਦੇ ਜਨਮ ਦਿਨ ਤੇ ਮਾਤਾ ਜੀ ਦੇ ਪੇਸਟੀਆਂ ਦੇ ਰਹੇ ਆ, ਠੀਕ ਹੈ ਜੀ। ਸਾਡੇ ਚਾਚੇ ਹੋਣੀ ਬਹਾਦਰ
तसल्ली रखे ना यार, सबके मिलेगा।
ਲੱਕੀ ਹੋਣੀ, ਚਾਚੇ ਹੋਣੀ ਸਾਡੇ
दोबारा आएगा तो मैम
ਪਿੱਛੇ ਨੂੰ ਹੋਈ ਆ, ਪਿੱਛੇ ਪਿੱਛੇ ਨੂੰ ਹੋਈ ਆ, ਪਿੱਛੇ ਪਿੱਛੇ ਨੂੰ, ਪਹਿਲਾਂ ਪਿੱਛੇ ਪਿੱਛੇ ਨੂੰ ਹੋਈ ਆ, ਇੱਕ ਸਾਈਡ ਤੇ ਹੋ ਜਾ।
साला ले जा तो नहीं दे रहा था तू अभी लेके नहीं गया जो चलो।
ਬੰਦਾ ਬੰਦਾ ਨਹੀਂ ਖੋਲਦਾ ਪਲੇਟਾਂ।
ਓਏ ਓਏ ਚਾਚਾ, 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 ਡਬਲ ਡਬਲ ਆਉਂਦੇ, ਧਿਆਨ ਨਾਲ ਤੇ
नहीं नहीं, डबल नहीं आने देना।
ਸਾਰਿਆਂ ਨੂੰ ਆ ਜਾਵੇ ਵੰਡਵੀਂ ਚੀਜ਼ ਹੈ ਨਾ ਵੀਰੋ, ਤੇ ਫੇਰ ਹੁੰਦਾ, ਠੀਕ ਹੈ ਜੀ। ਆਹ ਵਿਚਾਰੇ ਦੇਖ ਲਓ, ਟਾਈਮ ਪਾਸ ਕਰਦੇ ਹੀ ਆ ਇਹ ਵੀ, ਠੀਕ ਹੈ ਜੀ। ਸਾਰੇ ਜਾਣੇ ਕਿੱਦਾਂ ਆਪਾਂ ਨੇ ਫੇਰ ਮਾਲਕ ਨੇ ਸ਼ੁਕਰ ਛੱਤ ਦਿੱਤੀ ਉਹ ਆ, ਠੀਕ ਹੈ ਜੀ। ਆਹ ਦੇਖ ਲਓ, ਇਹਨਾਂ ਦਾ ਵਿਚਾਰਿਆਂ ਦਾ ਟਾਈਮ ਪਾਸ ਇੱਦਾਂ ਰਹਿੰਦੇ ਆ ਦਰਖਤਾਂ ਥੱਲੇ ਵੀਰੋ, ਠੀਕ ਹੈ ਜੀ। ਤੇ ਬਾਕੀ ਤੁਹਾਡੇ ਸਾਹਮਣੇ ਹੀ ਆ।
रुक जाए जे पना उनको मार नहीं जाए।
ਗੋਪੀ ਪਾਣੀ ਦੇਣ ਲੱਗਾ ਆ।
ਚਲੋ ਆ ਲਓ ਜੀ, ਲਓ ਆ ਸਾਈਡ ਤੇ ਹੋਈ, ਚਲੋ ਆਂਟੀ ਲੈ ਕੇ
ਅਨੂ ਓਏ, ਥੋੜੀਆਂ ਜਿਹੀਆਂ ਆਪਣੇ ਲਈ ਰੱਖ ਲਓ। ਆਹੋ,
ਆਹੋ ਲੈ ਲੈਣੇ, चलो
ਲਓ ਜੀ ਪਾਣੀ।
तसल्ली रखो, रुक जाओ। अभी लेके नहीं गया, अभी लेके गया है ये।
ਬਹੁਤ ਪੈ ਜਾਂਦਾ, ਠੀਕ ਹੈ ਜੀ। ਆ ਦੇਖੋ
पीछे हो जाओ, इधर करो।
ਆਂਟੀ ਜੀ, ਆਹ ਲਾਈਨ ਬਣਾਓ।
ਦੇਖੋ ਨਿਆਣੇ,
ਚਲੋ ਵੇ ਬਸ ਬਸ ਬਸ।
ਆ ਦੇਖੋ ਆਪਣੇ ਨਿਆਣੇ। ਇੱਧਰ ਇੱਧਰ ਮਾਰੋ, ਹੱਥ ਮਾਰੋ, ਹੱਥ ਮਾਰੋ। ਇੱਧਰੋਂ ਦਿਖਾ ਦੇ ਤੁਹਾਨੂੰ, ਦੇਖੋ ਬੁਰਾ ਹਾਲ ਹੋਇਆ ਪਿਆ।
ਚਲੋ ਪਿੱਛੇ ਹੋ, ਪਿੱਛੇ ਹੋ। ਇਹ ਕਰ ਲੈਣੀ ਆਪਾਂ ਬਾਅਦ ਚ, ਕੋਈ ਗੱਲ ਨਹੀਂ, ਲਾ ਦੇ। ਪਿੱਛੇ ਹੋ ਜਾਓ। ਦੇਖੀ ਜਰਾ ਪਿੱਛੇ ਹੋ ਜਾਓ।
ਲਓ ਜੀ, ਲੱਗ ਗਈ ਗੱਡੀ, ਪਾਣੀ ਵੰਡਦੇ। ਉਧਰ ਹੋ ਗਿਆ ਸ਼ੁਰੂ ਕੰਮ ਉਹਦੇ।
ਬਸ ਬਰਾਬਰ ਇੱਕ ਹੀ ਆ ਬਸ ਪਾਣੀ ਮੈਂ ਇੱਧਰ।
ਬੱਦੂ ਇੱਕ ਪਾਣੀ ਦੀ ਪੇਟੀ ਕੱਢੀ ਬੱਦੂ। ਪਾਣੀ
ਬਹੁਤ ਜ਼ਿਆਦਾ ਰਸ਼ ਪੈ ਗਿਆ, ਬਹੁਤ ਜ਼ਿਆਦਾ।
ਉਹਦੇ ਪੈ ਗੱਡੀ ਚਲੇ।
ਠੀਕ ਆ ਜੀ।
ਉਹ ਪੇਪਰ ਹੀ ਹੈਗੇ
ਹੈਗੇ ਆ ਮੂਹਰੇ ਪਏ ਚਾਚਾ, ਮੂਹਰੇ ਪਏ ਚਾਚਾ। ਆਪਣੇ ਬੰਦੇ ਹੱਥ ਹੁੱਥ ਧੋਣ ਲੱਗ ਪਏ ਆ। ਠੀਕ ਆ ਜੀ। ਸਾਡਾ ਉਹਨੂੰ ਭਰਾ ਗੱਡੀ, ਪਾਣੀ ਦੀਆਂ ਪੇਟੀਆਂ। ਆਹ ਦੇਖੋ, ਇੱਧਰ ਵੀ ਚਲਾਤਾ ਕੰਮ। ਦੇਖੋ ਰਹਿੰਦੇ ਵੀ ਉਹ। ਸਹੀ ਆ ਜੀ। ਤੁਹਾਨੂੰ ਹਾਲਾਤ ਆਪਾਂ ਮੈਂ ਕਹਿੰਦਾ 100 ਗੁਣਾ ਚੰਗੇ ਆ ਵੀਰੋ ਜਿਹੜੇ ਛੱਤਾਂ ਥੱਲੇ ਰਹਿੰਦੇ ਆ। ਠੀਕ ਹੈ ਜੀ। ਆ ਦੇਖੋ ਭਰਾ ਸਾਡੇ ਟਾਈਮ ਪਾਸ ਕਿੱਦਾਂ ਕਰਦੇ ਆ। ਠੀਕ ਹੈ ਜੀ। ਸਾਰੇ ਦੇਖੋ ਇੰਨੇ 'ਚ ਖੁਸ਼ ਆ ਸਾਰੇ। ਠੀਕ ਹੈ ਜੀ। ਸਾਰੇ ਵੀਰ ਇੰਨੇ 'ਚ ਹੀ ਖੁਸ਼ ਆ। ਇੱਕ ਗੱਲੋਂ ਵਧੀਆ ਆ, ਇਹਨਾਂ ਨੂੰ ਬਸ ਨਾ ਰੋਟੀ ਪਾਣੀ ਦਾ ਆ। ਠੀਕ ਹੈ ਜੀ। ਹੋਰ ਦੁਨੀਆ ਦਾ ਲਾਲਚ ਹੈ ਨਹੀਂ। ਮੈਨੂੰ ਇਹ ਵਧੀਆ ਗੱਲ ਲੱਗਦੀ ਆ ਕਿ ਪੈਸੇ ਦਾ ਜਿਹੜਾ ਬੰਦਾ ਮੋਹ ਕਰ ਆਪਣੇ ਕੋਲੋਂ ਖੁਸ਼ ਆ ਇਹ ਯਾਰ, ਖੁਸ਼ ਰਹਿੰਦੇ ਆ। ਉਹਦੇ ਹਰੇਕ ਦੇ ਚਿਹਰੇ 'ਤੇ ਖੁਸ਼ੀ, ਹਰੇਕ ਦੇ ਚਿਹਰੇ 'ਤੇ ਖੁਸ਼ੀ ਆ ਵੀਰੋ ਇੱਕ ਤਰ੍ਹਾਂ ਦੀ, ਹੈ ਨਾ। ਤੇ ਇਹ ਦੇਖ ਕੇ ਆਪਾਂ ਨੂੰ ਬਹੁਤ ਵਧੀਆ ਲੱਗਦਾ, ਹਨਾ। ਇੱਧਰ ਵੀ ਦੇਖੋ ਹੁਣ ਆਪਣੇ ਬੰਦੇ ਹੋ ਗਏ ਸਾਰੇ ਹੀ। ਹਾਂਜੀ ਬਹਾਦਰ ਜੀ, ਤੇ ਦੱਸੋ ਮਾੜਾ ਜਿਹਾ, ਤੇ ਮਾਤਾ ਜੀ ਦਾ ਜਨਮ ਦਿਨ ਸੀ। ਹਾਂ
ਨੀਚੇ ਕਰ।
ਹਾਂਜੀ।
ਅੱਜ ਮੇਰੀ ਮੰਮੀ ਜੀ ਦਾ ਜਨਮ ਦਿਨ ਸੀ।
ਹਾਂ।
ਉਹਦੇ ਕਰਕੇ ਆਪਾਂ ਇਹ ਜੋ ਵੀ ਸੀਗਾ ਥੋੜਾ ਬੜਾ ਪ੍ਰੋਗਰਾਮ ਕੀਤਾ ਸੀ ਕਿ ਕੁਛ ਦੇ ਸਕੀਏ।
ਹਾਂ,
ਜੋ
ਸਹੀ ਆ। ਤੇ ਮਾਤਾ ਜੀ ਦਾ ਜਨਮ ਦਿਨ ਤੇ ਸੀ ਅੱਜ। ਠੀਕ ਹੈ ਜੀ। ਤੇ ਬਾਕੀ ਤੁਹਾਡੇ ਸਾਹਮਣੇ ਆ। ਠੀਕ ਹੈ ਜੀ, ਸਾਡੇ ਚਾਚਾ ਜੀ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਬਣਾਂਗੇ ਅਗਲੇ ਬਲੌਗ ਦੇ ਵਿੱਚ। ਠੀਕ ਹੈ ਜੀ। ਮਾਤਾ ਜੀ ਦੇ ਜਨਮ ਦਿਨ ਤੇ ਆਪਾਂ ਵੰਡੇ ਸੀ ਪੇਸਟੀਆਂ। ਠੀਕ ਹੈ ਜੀ। ਤੇ ਜੋ ਵੀ ਸਾਰਿਆਂ ਨੂੰ ਪਿਆਰ ਭਰੀ ਸਤਿ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰੋ। ਵੀਰੋ, ਅੱਜ ਸਾਡੇ ਭਰਾ ਦੀ ਬਹਾਦਰ ਜੀ ਦਾ ਮਾਤਾ ਜੀ ਦਾ ਜਨਮ ਦਿਨ ਸੀ ਤੇ ਤਾਂ ਕਰਕੇ ਆਪਾਂ ਪੇਸਟਰੀਆਂ ਵੰਡੀਆਂ ਵੀਰੋ, ਠੀਕ ਹੈ ਜੀ। ਤੇ ਵੀਰੋ ਦੇਖੋ ਮੇਰਾ ਭਰਾ, ਇੱਦਾਂ ਦੇ ਕੰਮ ਕਰੋ, ਖਾਣਾ ਪੀਣਾ ਆਪਣੇ ਜਿਹੜੇ ਮਾਤੜ ਲੋਕ ਉਹਨਾਂ ਨੂੰ ਦਿਓ ਤੇ ਨਸ਼ੇ ਪੱਤੇ ਤੋਂ ਦੂਰ ਰਹੋ ਜਿੰਨਾ ਹੋ ਸਕਦਾ, ਠੀਕ ਹੈ ਜੀ। ਤੇ ਆਪਾਂ ਇਹ ਚੀਜ਼ ਦੇ ਇੱਦਾਂ ਦੀਆਂ ਚੀਜ਼ਾਂ ਕਰਕੇ ਦੇਖੋ ਮਨ ਕਿੰਨਾ ਖੁਸ਼ ਹੁੰਦਾ, ਠੀਕ ਹੈ ਜੀ। ਨਾਲੇ ਇਹਨਾਂ ਦੀ ਲੋਕਾਂ ਦੀ ਛੋਟੀ ਜਿਹੀ ਦੁਨੀਆ, ਠੀਕ ਹੈ ਜੀ। ਆਪਣੇ ਕੋਲ ਏਡੇ ਏਡੇ ਮਹਿਲ ਆਪਣੇ ਕਈਆਂ ਨੇ ਪਾਏ ਆ, ਚਲੋ ਅਸੀਂ ਤਾਂ ਦੋ ਮਰਲੇ ਦੇ ਵਿੱਚ ਰਹਿੰਦੇ ਹਾਂ, ਠੀਕ ਹੈ ਜੀ। ਸਾਡੀ ਤਾਂ ਹੈਗੀ ਉਹਨੇ, ਪਰ ਇਹ ਲੋਕਾਂ ਦੇ ਸਿਰ 'ਤੇ ਦੋ ਮਰਲੇ ਦੀ ਛੱਤ ਵੀ ਨਹੀਂ ਹੈਗੀ, ਸੋਚਿਆ ਜਾਵੇ, ਠੀਕ ਹੈ, ਤਾਂ ਵੀ ਖੁਸ਼ ਆ। ਇਹਨਾਂ ਦੇ ਚਿਹਰੇ 'ਤੇ ਇੱਕ ਵੱਖਰੀ ਖੁਸ਼ੀ ਦਿਖਦੀ ਹੈ, ਠੀਕ ਹੈ ਜੀ। ਛੋਟੀ ਜਿਹੀ ਦੁਨੀਆ ਦੇ ਵਿੱਚ ਖੁਸ਼ ਰਹਿੰਦੇ ਆ ਵੀਰੋ। ਇੱਕ ਵਾਰੀ ਮੈਂ ਇਹਨਾਂ ਦਾ ਜੀਵਨ ਆਹ ਹੁਣ ਜਿੱਦਾਂ ਕਹਿ ਦਈਏ ਦੇਖਿਆ ਨਾ, ਜਾਣੀ ਖੁਸ਼ ਇੰਨੇ ਸੀ ਤੂੰ ਗੱਲੇ ਛੱਡ ਦਿਓ, ਠੀਕ ਹੈ ਜੀ। ਤੇ ਇੱਦਾਂ ਦੇ ਕੰਮ ਕਰੋ, ਖਾਣਾ ਪੀਣਾ ਖਿਲਾਓ, ਨਸ਼ੇ ਪੱਤੇ ਤੋਂ ਦੂਰ ਰਹੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।